ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਵੀਡੀਓ ਪਾਉਣ 'ਚ ਥੋੜਾ ਲੇਟ ਹੋ ਗਏ ਕਿਉਂਕਿ ਸਾਡੇ ਡਾਕਟਰ ਸਾਹਿਬ ਥੋੜਾ ਬਾਹਰ ਟੂਰ ਤੇ ਗਏ ਸੀਗੇ, ਇਹ ਦਸ ਪੰਦਰਾਂ ਦਿਨ ਬਾਅਦ ਆਏ ਆ, ਸੋ ਉਸ ਚੀਜ਼ ਦੀ ਮਾਫੀ ਚਾਹੁੰਦੇ ਆ। ਅੱਜ ਅਸੀਂ ਤੁਹਾਨੂੰ sciatica pain ਬਾਰੇ ਦੱਸ ਰਹੇ ਹਾਂ। ਸਿਆਟਿਕਾ ਕੀ ਹੁੰਦੀ ਆ? ਇਹ ਜਿਹੜੀ ਚੂਲੇ ਚੋਂ ਪੀੜ ਨਿਕਲ ਕੇ ਥੱਲੇ ਗਿੱਟੇ ਤੱਕ ਜਾਂਦੀ ਆ, ਉਹਨੂੰ ਸਿਆਟਿਕਾ ਕਹਿੰਦੇ ਆ। ਸਭ ਤੋਂ ਮਾੜੀ ਪੀੜ ਇਹ ਆ ਸਾਡੇ ਕਾਗਜ਼ਾਂ 'ਚ, ਜਿੱਦਾਂ ਡਿਸਕ ਦੀ, ਗੋਡਿਆਂ ਦੀ, ਮੋਢਿਆਂ ਦੀ ਬੰਦਾ ਬਰਦਾਸ਼ਤ ਕਰ ਲੈਂਦਾ, ਪਰ ਜਿਹੜੀ sciatica pain ਆ, ਇਹਨੂੰ ਬਰਦਾਸ਼ਤ ਕਰਨਾ ਸਭ ਤੋਂ ਔਖਾ, ਕਿਉਂਕਿ ਜਦੋਂ ਚੂ ਪੀੜ ਨਿਕਲਦੀ ਆ, ਤੁਸੀਂ ਨਿੱਛ ਮਾਰੋਗੇ ਤਾਂ ਵੀ ਦਰਦ, ਜੇ ਤੁਰੋਗੇ ਤਾਂ ਵੀ ਦਰਦ, ਰੋਟੀ ਖਾਂਦੇ ਵੀ ਦਰਦ, ਬੰਦੇ ਨੂੰ ਸੌਣਾ ਬਹਿਣਾ ਪੈਣਾ ਔਖਾ ਹੋ ਜਾਂਦਾ। ਇਸ ਕਰਕੇ ਸਭ ਤੋਂ ਮਾੜੀ ਦਰਦ ਇਹਨੂੰ ਗਿਣਦੇ ਆ। ਇਹਦੇ ਤੋਂ ਕਾਰਨ ਕੀ ਹੈ ਵੀ ਇਹ ਹੁੰਦੀ ਕਿਉਂ ਆ? ਇਹਦਾ ਮੇਨ ਕਾਰਨ ਆ ਵਾਈ ਵਾਲੀਆਂ ਚੀਜ਼ਾਂ ਖਾਣੀਆਂ। ਜਿੱਦਾਂ ਆਪਾਂ ਚੌਲ, ਰਾਜਮਾ, ਵੇਸਣ ਦੀ ਕੜ੍ਹੀ, ਅਰਬੀ ਵਗੈਰਾ ਲੈਂਦੇ ਆ ਨਾ, ਇਹਨਾਂ ਤੋਂ ਜ਼ਿਆਦਾ ਹੁੰਦੀ ਹੈ ਪੀੜ। ਇਹਨਾਂ ਤੋਂ ਬਚੋ। ਵਾਈ ਵਾਲੀਆਂ ਚੀਜ਼ਾਂ, ਕੋਲਡ ਡਰਿੰਕ, ਆਈਸਕ੍ਰੀਮਾਂ, ਇਹ ਠੰਡੀਆਂ ਚੀਜ਼ਾਂ ਘੱਟ ਖਾਓ। ਤੁਸੀਂ ਕੋਸ਼ਿਸ਼ ਕਰੋ ਵੀ ਥੋੜੀ ਗਰਮ ਚੀਜ਼ ਲਈ ਜਾਵੇ ਜਿਹਨੂੰ ਇਹ ਚੀਜ਼ ਦੀ ਦਰਦ ਆਉਂਦੀ ਆ। ਉਹਦੇ ਵਾਸਤੇ ਤੁਸੀਂ ਬਤਾਊਂ ਲੈ ਸਕਦੇ ਹੋ, ਮੂੰਗੀ ਮਸਰਾਂ ਦਾਲ ਲੈ ਸਕਦੇ ਹੋ, ਸ਼ਿਮਲਾ ਮਿਰਚ ਲੈ ਸਕਦੇ ਹੋ, ਲਸਣ, ਅਦਰਕ, ਕਾਲੀ ਮਿਰਚ ਵੱਧ ਤੋਂ ਵੱਧ ਵਰਤੋ। ਰਾਤ ਨੂੰ ਜਦੋਂ ਸੌਂਦੇ ਹੋ, ਦੁੱਧ ਦਾ ਇੱਕ ਗਰਮ ਗਲਾਸ ਲੈ ਕੇ ਉਹ 'ਚ ਅੱਧਾ ਚਮਚਾ ਹਲਦੀ ਤੇ ਇੱਕ ਚੁਟਕੀ ਪੀਸੀ ਕਾਲੀ ਮਿਰਚ ਪਾ ਕੇ, ਗੁੜ ਪਾ ਕੇ ਪੀਓ। ਉਹ ਤੁਹਾਨੂੰ ਪੰਜਾਂ ਸੱਤਾਂ ਦਿਨਾਂ 'ਚ ਹੀ ਆਰਾਮ ਦਊਗਾ। ਇਹ ਤੋਂ ਬਾਅਦ ਜਿਹੜਾ ਆਯੁਰਵੈਦਿਕ ਇਲਾਜ ਆ ਚੱਲਦਾ ਸਾਡਾ ਮੇਨ ਇਹਨੂੰ ਠੀਕ ਕਰਨ ਵਾਸਤੇ, ਉਹਦੇ 'ਚ ਕੀ ਆਉਂਦਾ? ਉਹ 'ਚ ਦੋ ਚੀਜ਼ਾਂ ਮੇਨ ਨੇ, ਉਹਨਾਂ 'ਚੋਂ ਕੋਈ ਵੀ ਤੁਸੀਂ ਬਣਾ ਕੇ ਲੈ ਸਕਦੇ ਹੋ। ਪਹਿਲੀ ਹੈਗੀ ਆ ਜਿਵੇਂ ਆਉਂਦੀ ਚੋਬ ਚੀਨੀ, ਇੱਕ ਆਉਂਦੀ ਚੋਬ ਚੀਨੀ, ਚੋਬ ਚੀਨੀ ਲੈਣੀ ਹੈ ਤੁਸਾਂ। ਫਿਰ ਕਿੱਕਰ ਦੇ ਤੁੱਕੇ, ਕਿੱਕਰ ਦੀ ਫਲੀ ਜਿਹੜੀ ਹੁੰਦੀ ਆ, ਉਹ ਲੈਣੀ ਆ ਤੇ ਮਿੱਠੀਆਂ ਸਰਿੰਜਾਂ। ਇਹ ਸਾਰੇ ਤੁਸੀਂ ਪੰਜਾਹ ਪੰਜਾਹ ਗ੍ਰਾਮ ਲੈ ਲੈਣੇ ਆ ਤੇ ਪੀਸ ਲੈਣੇ ਆ। ਪਾਊਡਰ ਬਣਾ ਕੇ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮੀ, ਦੁੱਧ ਨਾਲ, ਚਾਹ ਨਾਲ, ਗਰਮ ਪਾਣੀ ਨਾਲ, ਕਿਸੇ ਨਾਲ ਵੀ ਤੁਸੀਂ ਲੈ ਸਕਦੇ ਹੋ। ਇਹ ਤੋਂ ਬਾਅਦ ਇੱਕ ਆਉਂਦਾ ਤਿਰਕੁਟ ਚੂਰਨ, ਉਹਦੇ 'ਚ ਹੁੰਦੀ ਆ ਸੁੰਢ, ਮਘਾਂ ਤੇ ਕਾਲੀ ਮਿਰਚ। ਸੁੰਢ ਲੈਣੀ ਤੁਸੀਂ ਪੰਜਾਹ ਗ੍ਰਾਮ, ਕਾਲੀ ਮਿਰਚ ਤੇ ਮਘਾਂ ਲੈਣੀ ਆ ਤੁਸੀਂ ਵੀਹ ਵੀਹ ਗ੍ਰਾਮ। ਇਹ ਸਾਰਿਆਂ ਨੂੰ ਪੀਸ ਕੇ ਪਾਊਡਰ ਬਣਾ ਲੈਣਾ। ਇਹ ਵੀ ਅੱਧਾ ਚਮਚਾ ਸਵੇਰੇ ਤੇ ਅੱਧਾ ਸ਼ਾਮੀ। ਇਹ ਦੋਨਾਂ ਚੋਂ ਇੱਕ ਲੈਣਾ, ਜਾਂ ਤੇ ਉਹ ਕਿੱਕਰ ਦੀਆਂ ਫਲੀਆਂ ਵਾਲਾ ਲੈ ਲਓ ਜਾਂ ਤੁਸੀਂ ਇਹ ਤਿਰਕੁਟ ਚੂਰਨ ਲੈ ਲਓ, ਦੋਨਾਂ ਚੋਂ ਇੱਕ ਲੈਣਾ। ਇਹਦੇ 'ਚ ਫਿਰ ਆਯੁਰਵੈਦਿਕ ਦਵਾਈ ਆਉਂਦੀ ਜਿਹੜੀ, ਉਹ ਤੁਸੀਂ ਲੈਣਾ ਮਹਾਂ ਯੋਗਰਾਜ, ਕਿਸ਼ੋਰ ਗੁੱਗਲ ਤੇ ਚੰਦਰ ਪ੍ਰਭਾ ਵਟੀ। ਇੱਕ ਇੱਕ ਗੋਲੀ ਸਵੇਰੇ, ਇੱਕ ਇੱਕ ਸ਼ਾਮ ਨੂੰ, ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਚ ਲੈਣੀ ਹੈ। ਸਵੇਰੇ ਤੇ ਸ਼ਾਮੀ ਕੋਸੇ ਪਾਣੀ ਨਾਲ ਲੈਣਾ ਹੈ ਤੁਸੀਂ। ਇਹ ਤੁਹਾਡੀ ਦਰਦ ਇੱਕਦਮ ਖਤਮ ਕਰੂਗੀ। ਬਾਕੀ ਤੁਸੀਂ ਵਾਈ ਚੀਜ਼ਾਂ ਦਾ ਖਿਆਲ ਰੱਖਣਾ, ਖਾਸ ਕਰਕੇ ਜਿਹੜੇ ਚੌਲ ਆ ਨਾ, ਫਿੱਕੇ ਚੌਲ, ਇਹ ਬਹੁਤ ਘੱਟ ਖਾਣੇ ਆ। ਜੇ ਜ਼ਿਆਦਾ ਦਿਲ ਕਰੇ ਵੀ ਚੌਲ ਖਾਣੇ ਆ, ਤੁਸੀਂ ਕਾਲੀ ਮਿਰਚ, ਜੀਰਾ ਤੇ ਇਹਦੇ ਦੇ ਵਿੱਚ ਛੋਟੇ ਛੋਟੇ ਟੁਕੜੇ ਅਦਰਕ ਦੇ ਕੱਟ ਕੇ ਚੌਲਾਂ 'ਚ ਪਾ ਕੇ ਨਮਕੀਨ ਚੌਲ ਬਣਾ ਕੇ ਖਾ ਸਕਦੇ ਹੋ। ਉਹ ਐਡਾ ਮਨਾਹੀ ਨਹੀਂ ਵੀ ਬਿਲਕੁਲ ਹੀ ਨਹੀਂ ਖਾਣੇ, ਕੋਈ ਗੱਲ ਨਹੀਂ ਇਹੋ ਜਿਹੀ।
ਬਾਕੀ ਦੁੱਧ ਜਦੋਂ ਵੀ ਤੁਸੀਂ ਪੀਣਾ, ਕਾਲੀ ਮਿਰਚ ਤੇ ਹਲਦੀ ਜ਼ਰੂਰ ਪਾ ਕੇ ਪੀਣਾ, ਵੈਸੇ ਨਾ ਪੀਓ। ਬਾਕੀ ਇਹਦੇ 'ਚ ਆਯੁਰਵੈਦਿਕ ਜਿਹੜਾ ਇਹ ਹੋ ਗਿਆ ਤੁਹਾਡਾ। ਹੁਣ ਤੁਹਾਨੂੰ ਐਕੂਪ੍ਰੈਸ਼ਰ ਦੇ ਪੁਆਇੰਟ ਦੱਸ ਰਿਹਾ, ਇਹਨੂੰ ਜਲਦੀ ਠੀਕ ਕਰਨ ਵਾਸਤੇ ਐਕੂਪ੍ਰੈਸ਼ਰ ਦੇ ਪੁਆਇੰਟ ਹੁੰਦੇ ਆ। ਆਹ ਦੇਖੋ, ਆਹ ਜਿਵੇਂ ਆਪਣੇ ਹੱਥ ਵਾ, ਆਹ ਸਾਡੀਆਂ ਦੋਵੇਂ ਬਾਹਾਂ ਨੇ, ਆਹ ਦੋਵੇਂ ਲੱਤਾਂ ਨੇ। ਇਹ ਖੱਬੀ ਆ ਗਈ, ਇਹ ਸੱਜੀ ਆ ਗਈ। ਜਿਵੇਂ ਆਪਾਂ ਸਾਹਮਣੇ ਰੱਖਨੇ, ਇਹ ਖੱਬੀ, ਇਹ ਸੱਜੀ। ਆਹ ਸਾਰੀ ਲੱਤ ਹੋ ਗਈ, ਆਹ ਸਾਡਾ ਚੂਲੇ ਆ ਗਏ, ਆਹ ਗੋਡੇ ਆ ਗਏ, ਆਹ ਗਿੱਟੇ ਆ ਗਏ, ਥੱਲੇ ਆ ਗਿਆ। ਹੁਣ ਦੇਖੋ ਸਾਡੇ ਦਰਦ ਆ ਚੂਲੇ 'ਚ ਹੋ ਰਹੀ ਆ, ਇੱਥੋਂ ਫੜਨਾ ਤੁਸੀਂ, ਆਹ ਪੁਆਇੰਟ ਦਬਾਉਣੇ ਇਸ ਤਰ੍ਹਾਂ, ਇਹਨੂੰ ਜਿਸ ਤਰ੍ਹਾਂ ਰਿੰਗ ਫਿੰਗਰ ਜਿੱਥੇ ਪਾਈ ਦੇ ਨਾ, ਇਹਨੂੰ ਇਸ ਤਰ੍ਹਾਂ ਮਸਾਜ ਦੇਣੀ ਤੁਸੀਂ। ਨਹੀਂ ਤੇ ਕੋਈ ਇਸ ਤਰ੍ਹਾਂ ਜਿੰਮੀ ਲੈ ਕੇ ਤੁਸੀਂ ਆਹ ਵੀ ਮਲ ਸਕਦੇ ਹੋ, ਇਸ ਤਰ੍ਹਾਂ ਆਹ ਵੀ ਚੀਜ਼ ਕਰ ਸਕਦੇ ਹੋ, ਇਹਨੂੰ ਆਹ ਪੂਰਾ ਵੀ ਮਲ ਸਕਦੇ ਹੋ ਇਸ ਤਰ੍ਹਾਂ, ਠੀਕ ਹੈ ਜੀ। ਇਧਰੋਂ ਵੀ ਮਲ ਸਕਦੇ ਹੋ, ਇਹਦਾ ਉੱਤੋਂ ਵੀ ਪੁਆਇੰਟ ਦਬਾ ਸਕਦੇ ਹੋ ਆ ਜਿਹੜੀ ਆ, ਠੀਕ ਆ। ਇਹਨੂੰ ਕੋਸ਼ਿਸ਼ ਕਰੋ ਵੀ ਹੱਥ ਨਾਲ ਤੁਸੀਂ ਇਦਾਂ ਦਬਾਓ, ਚਾਰ ਪੰਜ ਵਾਰੀ ਇਦਾਂ ਛੱਡ ਛੱਡ ਕੇ, ਚਾਰ ਪੰਜ ਵਾਰੀ ਇਦਾਂ ਥੋੜਾ ਦਬਾ ਦੇ ਕੇ ਪੂਰਾ ਇਦਾਂ ਛੱਡ ਕੇ, ਜਿਹੜੀ ਲੱਤ ਪੀੜ ਹੈ, ਜੇ ਖੱਬੀ ਜੇ ਖੱਬੀ, ਸੱਜੀ ਜੇ ਸੱਜੀ ਹੈ, ਦੋਵੇਂ। ਇਧਰੋਂ ਵੀ ਇਸ ਤਰ੍ਹਾਂ ਹੀ ਕਰ ਸਕਦੇ ਹੋ ਤੁਸੀਂ, ਦੋਨਾਂ ਹੱਥਾਂ ਦਾ ਕਰਨਾ, ਦੋਵਾਂ ਹੱਥਾਂ ਦਾ ਕਰੋਗੇ ਪੁਆਇੰਟ। ਫੇਰ ਉਸ ਤੋਂ ਬਾਅਦ ਆਹ ਪੁਆਇੰਟ ਆਉਂਦੇ ਸਾਡੇ ਮੇਨ, ਇੱਥੋਂ ਆਹ ਤੇਲ ਲਾ ਕੇ, ਸਰੋਂ ਦਾ ਲਾ ਲਓ, ਨਾਰੀਅਲ ਦਾ ਲਾ ਲਓ, ਕੋਈ ਲਾ ਲਓ, ਇੱਥੋਂ ਦਬਾ ਦੇਣਾ, ਆਹ ਚੀਜ਼ਾਂ ਦਬਾ ਦੇਣੀਆਂ, ਪੂਰਾ ਦਬਾ ਦੇਣਾ, ਫਿਰ ਤੁਹਾਡੀ ਨਾੜ ਖੁੱਲੂਗੀ। ਇਹ ਜਿਹੜੀ sciatica ਨਾੜ, sciatica ਹੁੰਦੀ ਕੀ ਆ? ਆਹ ਦੇਖੋ ਇੱਧਰ ਧਿਆਨ ਨਾਲ, ਆਹ ਚੀਜ਼ ਜਿੱਥੇ ਆਪਾਂ ਅੰਗੂਠਾ ਰੱਖਿਆ, ਆਹ ਕਾਲੇ ਰੰਗ ਦੀ ਨਾੜ ਹੁੰਦੀ, ਇਹਨੂੰ sciatica ਨਾੜ ਕਹਿੰਦੇ, ਜਿਹੜੀ ਪੀੜ ਆ, ਰੀਹ ਦੀ ਪੀੜ ਕਹਿੰਦਾ, ਕੋਈ ਰੀਂਗਣ ਵਾਹ ਦੀ ਪੀੜ ਕਹਿੰਦਾ। ਅਸਲ 'ਚ sciatica ਹੁੰਦੀ ਆ। ਆਹ ਐਲ ਫਾਈਵ ਮਣਕਾ ਵਾ ਤੇ ਆਹ ਐਸ ਵਨ ਵੇਨ ਆ, sciatica vein, ਇਹ ਦੱਬ ਜਾਂਦੀ ਇਹਦੇ ਥੱਲੇ। ਇੱਥੇ ਫਿਰ ਕਪਿੰਗ ਥੈਰੇਪੀ ਵੀ ਕਰਨੀ ਪੈਂਦੀ ਹੈ, ਮਸ਼ੀਨਾਂ ਵੀ ਲਾਉਣੀਆਂ ਪੈਂਦੀਆਂ ਐਕੂਪ੍ਰੈਸ਼ਰ ਵਾਲੀਆਂ, ਪੁਆਇੰਟ ਵੀ ਦਬਾਉਣੇ ਪੈਂਦੇ ਆ। ਉਹ ਲੰਮਾ ਇਲਾਜ ਉਹ ਸਾਡਾ ਕੰਮ ਆ, ਪਰ ਤੁਸੀਂ ਘਰੇ ਜੋ ਕਰਨਾ ਉਹ ਤੁਹਾਨੂੰ ਦੱਸ ਰਹੇ ਆ। ਟੈਂਪਰੇਰੀ ਜਿਹੜਾ ਤੁਹਾਡਾ ਘਰੇ ਇਲਾਜ, ਉਸ ਤੋਂ ਬਾਅਦ ਤੁਸੀਂ ਵਿਖਾ ਸਕਦੇ ਹੋ। ਆਹ ਦਰਦ ਹੁੰਦੀ ਹੈ ਕਿਸੇ ਦੀ ਇੱਥੇ ਦਰਦ ਹੁੰਦੀ, ਕਿਸੇ ਦੇ ਇੱਥੇ, ਕਿਸੇ ਦੇ ਇੱਥੇ ਸਟਾਰਟ ਹੋ ਜਾਂਦੀ ਹੈ, ਗਿੱਟੇ ਤੱਕ ਵੀ ਜਾ ਸਕਦੀ, ਪੂਰੀ ਲੱਤ 'ਚ ਵੀ ਜਾ ਸਕਦੀ ਆ। ਇਹਨੂੰ ਕਹਿੰਦੇ sciatica, ਮੇਨ ਚੀਜ਼ ਜਿਹੜੀ ਆ। ਹੁਣ ਇਹ ਪੁਆਇੰਟ ਵੀ ਤੁਸੀਂ ਦਬਾ ਸਕਦੇ ਹੋ, ਇਹਦੇ ਵਾਸਤੇ ਦਵਾਈਆਂ ਵੀ ਲੈ ਸਕਦੇ ਹੋ। ਇਹਦਾ ਮੁੱਖ ਕਾਰਨ ਆ ਕਬਜ਼। ਸਭ ਤੋਂ ਪਹਿਲਾਂ ਕਬਜ਼, ਜਿਹੜੀ ਕਬਜ਼ ਵਾਸਤੇ ਤੁਹਾਨੂੰ ਅੱਗੇ ਆਪਾਂ ਦੱਸਿਆ ਸੀਗਾ ਵੀ ਤੁਸੀਂ ਕੀ ਲੈਣਾ, ਉਹਦੇ ਸਰਨਾਏ ਪੱਤੀ ਤੇ ਨਾਲ ਤੁਸੀਂ ਲੈਣੀ ਆ ਹਰੜ ਜਲਾਬਾਂ ਤੇ ਨਾਲ ਈਸਬਗੋਲ ਦਾ ਛਿਲਕਾ। ਆਹ ਦੇਖੋ ਬਣਿਆ ਸਾਡੇ ਕੋਲੇ, ਸਾਡੇ ਕੋਲੇ ਬਣਿਆ ਹੁੰਦਾ ਸਾਰਾ ਕੁਝ। ਇਹ ਤੁਸੀਂ ਜਦੋਂ ਮਰਜ਼ੀ ਆ ਕੇ ਸਾਡੇ ਕੋਲੋਂ ਵੀ ਲੈ ਸਕਦੇ ਆ। ਸਾਰਾ ਕਬਜ਼ ਦਾ ਇਲਾਜ ਆ ਇਹ, sciatica ਵਾਸਤੇ ਸਾਰਾ ਕੁਝ ਬਣਿਆ ਪਿਆ, ਜਦੋਂ ਮਰਜ਼ੀ ਆ ਕੇ ਤੁਸੀਂ ਲੈ ਸਕਦੇ ਹੋ ਜੀ। ਤਾਂ ਬਾਕੀ ਤੁਸੀਂ ਘਰੇ ਵੀ ਬਣਾ ਸਕਦੇ ਹੋ, ਕੋਈ ਏਡੀ ਪ੍ਰੋਬਲਮ ਨਹੀਂ ਗੀ। ਤੁਸੀਂ ਵਧੀਆ ਇਲਾਜ ਕਰੋ ਆਪਣਾ, ਘਰੇ ਬੈਠੇ ਕਰੋ, ਆਹ ਚੀਜ਼ਾਂ ਮਲੋ, ਪੈਨ ਪੈਨਸਲ ਲੈ ਲਓ, ਨਹੀਂ ਕੋਈ ਜਿੰਮੀ ਮਿਲਦੀ, ਆਹ ਚੀਜ਼ ਰਗੜੋ, ਆਹ ਜਿਹੜੀ ਆ, ਅੱਜ ਜਿਵੇਂ ਵੀ ਬਣਦੀ ਹੈ ਨਾ, ਇਹਨੂੰ ਪੂਰਾ ਇਸ ਤਰ੍ਹਾਂ ਰਗੜੋ, ਆਹ ਦੇਖੋ ਜ਼ੋਰ ਨਾਲ ਰਗੜੋ, ਇਧਰੋਂ ਮਲੋ, ਆਹ ਮਲੋ ਤੇ ਆਹ ਪੁਆਇੰਟ ਲਾਓ, ਠੀਕ ਹੈ ਜੀ, ਇੱਥੋਂ ਦਬਾਓ, ਤੁਹਾਨੂੰ ਅੱਧਿਓਂ ਵੱਧ ਆਰਾਮ ਆ ਜਾਊਗਾ।
ਐਕਸਰਸਾਈਜ਼ ਜਿਹੜੀ sciatica ਵਾਸਤੇ ਜਿਹੜੀ ਦਰਦ ਆਉਂਦੀ ਹੈ, ਉਹਦੇ ਵਾਸਤੇ ਜੇ ਮੰਨ ਲਓ ਤੁਹਾਡੇ ਸੱਜੀ ਲੱਤ 'ਚ ਆਉਂਦੀ ਆ, ਉਹਦੇ ਲਈ ਤੁਸੀਂ ਇਦਾਂ ਕਿਸੇ ਟੇਬਲ ਤੇ ਜਾਂ ਕਿਸੇ ਕੁਰਸੀ ਤੇ ਜਿਹੜੀ ਲੱਤ ਹੁੰਦੀ ਆ ਉਹੀ ਲੱਤ ਉੱਪਰ ਰੱਖ ਕੇ ਇਹਨੂੰ ਪੱਬ ਨੂੰ ਆਪਣੇ ਵੱਲ ਖਿੱਚ ਲੈਣਾ ਪੂਰਾ। ਇੱਥੋਂ ਕਰਕੇ ਪ੍ਰੋਪਰ ਪੋਜੀਸ਼ਨ ਲੈ ਕੇ ਇੱਥੋਂ ਕੋਸ਼ਿਸ਼ ਕਰਨੀ ਕਿ ਜਿੰਨਾ ਸਾਡੇ ਕੋਲ ਫੜਿਆ ਜਾਏ। ਜੇ ਮੰਨ ਲਓ ਤੁਹਾਡੇ ਜ਼ਿਆਦਾ ਪੇਨ ਹੁੰਦੀ ਆ, ਜ਼ਰੂਰੀ ਨਹੀਂ ਕਿ ਬਿਲਕੁਲ ਇਹਨੂੰ ਪੈਰ ਨੂੰ ਫੜਨਾ ਵਾ। ਜੇ ਇੱਥੋਂ ਤੱਕ ਵੀ ਰਹਿੰਦਾ ਵਾ, ਇੱਥੇ ਹੋਲਡ ਕਰਨਾ, ਦਸ ਤੋਂ ਪੰਦਰਾਂ ਸੈਕਿੰਡ ਹੋਲਡ ਕਰਨਾ। ਤਿੰਨ ਸੈੱਟ ਇਹਦੇ ਇੱਕ ਤਰ੍ਹਾਂ ਨਾਲ ਲਾਉਣੇ ਤੁਸੀਂ, ਤਿੰਨ ਵਾਰੀ ਕਰਨੀ ਹੈ, ਠੀਕ ਹੈ। ਪਹਿਲੀ ਐਕਸਰਸਾਈਜ਼ ਇਹ ਹੋ ਗਈ ਤੁਹਾਡੀ। ਦੂਜੀ ਐਕਸਰਸਾਈਜ਼ ਜਿਵੇਂ ਇਸੇ ਲੱਤ ਨੂੰ ਹੀ, ਠੀਕ ਹੈ, ਉਸ ਉਹੀ ਲੱਤ ਰੱਖਣੀ ਇਦਾਂ, ਇਹ ਐਂਗਲ ਬਣਾ ਕੇ ਪ੍ਰੋਪਰ ਪੈਰ ਸਿੱਧਾ, ਇਹ ਇੱਥੇ ਇਹਨੂੰ ਇੱਧਰ ਨੂੰ ਥੱਲੇ ਕਰਨਾ, ਠੀਕ ਹੈ। ਆਹ ਲੱਤ ਹੱਥ ਇੱਥੇ ਰੱਖ ਸਕਦੇ ਤੁਸੀਂ, ਇਧਰੋਂ ਪ੍ਰੋਪਰ ਸਟ੍ਰੈਚ ਵੱਜੇਗਾ ਤੁਹਾਡਾ, ਠੀਕ ਹੈ। ਇਹ ਜਿਹੜੀ ਐਕਸਰਸਾਈਜ਼ ਆ, ਇਹ ਵੀ ਸੇਮ ਉਦਾਂ ਹੀ ਦਸ ਤੋਂ ਪੰਦਰਾਂ ਸੈਕਿੰਡ ਹੋਲਡ ਰੱਖ ਕੇ, ਠੀਕ ਹੈ। ਉਸ ਤੋਂ ਬਾਅਦ ਇੱਕ ਵਾਰੀ ਤੁਸੀਂ ਸਿੱਧਾ ਕਰ ਲਿਆ ਕਰਨਾ, ਦੁਬਾਰਾ ਫੇਰ ਉਸੇ ਪੋਜੀਸ਼ਨ ਦੇ ਵਿੱਚ ਇਹ ਕਰਕੇ ਇਹ ਤਿੰਨ ਸੈੱਟ ਹੀ ਇਹਦੇ ਕਰਨੇ ਆ ਪੂਰੇ, ਠੀਕ ਹੈ ਜੀ। ਤੀਸਰੀ ਐਕਸਰਸਾਈਜ਼ ਉਹੀ ਲੱਤ, ਕਈਆਂ ਦੇ ਮੁਸ਼ਕਲ ਆਉਂਦੀ ਆ ਕਿ ਉਹ ਬੈਠ ਨਹੀਂ ਸਕਦੇ, ਬੈਠਣ 'ਚ ਪ੍ਰੋਬਲਮ ਆਉਂਦੀ ਕਿ ਇੱਦਾਂ ਆਪਾਂ ਐਕਸਰਸਾਈਜ਼ ਨਹੀਂ ਕਰ ਸਕਦੇ, ਉਹ ਲੇਟ ਕੇ ਵੀ ਇੱਦਾਂ ਕਰ ਸਕਦੇ ਆ, ਇੱਥੋਂ ਵੀ ਕਰ ਸਕਦੇ ਆ, ਇੱਥੋਂ ਲੇਟ ਕੇ ਵੀ ਇਹ ਚੀਜ਼ ਦੀ ਪ੍ਰੋਪਰ ਐਕਸਰਸਾਈਜ਼ ਹੋ ਜਾਂਦੀ ਹੈ, ਠੀਕ ਹੈ ਜੀ। ਇਹ ਸੇਮ ਉਹੀ ਪ੍ਰੋਸੈਸ ਹੈ ਇਹਦਾ ਕਿ ਤਿੰਨ ਸੈੱਟ ਇਹਦੇ ਲਾਉਣੇ ਆ, ਦਸ ਤੋਂ ਪੰਦਰਾਂ ਸੈਕਿੰਡ ਦਾ ਹੋਲਡ ਰੱਖ ਕੇ। ਇਹ ਤਿੰਨ ਐਕਸਰਸਾਈਜ਼ਾਂ ਸਭ ਤੋਂ ਬੈਸਟ ਹੁੰਦੀਆਂ sciatica pain ਲਈ। Thank you very much.
ਹਾਂਜੀ, ਇਹ ਤੋਂ ਹੁਣ ਐਕਸਰਸਾਈਜ਼ਾਂ ਦੇਖ ਲਈਆਂ ਵੀ ਕਿਹੜੀਆਂ ਕਰਨੀਆਂ sciatica ਵਾਸਤੇ। ਇਹ ਐਕਸਰਸਾਈਜ਼ਾਂ ਕਰੋ, ਇਹ ਪਾਊਡਰ ਬਣਾ ਕੇ ਖਾਓ, ਜਿਹੜੀ ਆਯੁਰਵੈਦਿਕ ਦਵਾਈ ਤੁਹਾਨੂੰ ਦੱਸੀ ਆ ਉਹ ਖਾਓ। ਬਾਈ ਚਾਂਸ ਤੁਹਾਡੇ ਕੋਲ ਇਹ ਨਹੀਂ ਬਣਦੀ, ਕੋਈ ਪ੍ਰੋਬਲਮ ਆਉਂਦੀ ਆ, ਸਾਡੇ ਕੋਲੇ ਸਾਰਾ ਕੁਝ ਬਣਿਆ, ਜਦੋਂ ਮਰਜ਼ੀ ਆ ਕੇ ਜਾਇਜ਼ ਰੇਟਾਂ ਤੇ ਹੀ ਦਿੰਨੇ, ਸੇਵਾ ਹੀ ਰੱਖੀ ਆ, ਉਹ ਬਹੁਤ ਪੈਸੇ ਕਮਾਉਣ ਵਾਲਾ ਕੰਮ ਨਹੀਂ ਸਾਡਾ। ਜਦੋਂ ਮਰਜ਼ੀ ਆ ਕੇ ਲੈ ਸਕਦੇ ਜਾਇਜ਼ ਰੇਟਾਂ ਤੇ, ਤੇ ਬਾਕੀ ਤੁਹਾਡਾ ਇਲਾਜ ਵੀ ਪੂਰਾ ਕਰਕੇ ਦਵਾਂਗੇ। ਇੱਕ ਹਫ਼ਤੇ 'ਚ ਹੰਡਰਡ ਪਰਸੈਂਟ ਗਰੰਟੀ ਨਾਲ ਤੁਸੀਂ ਠੀਕ, ਜਦੋਂ ਮਰਜ਼ੀ ਆਓ। ਜੀ ਆਇਆਂ ਨੂੰ ਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।